ਨਾ ਭਲਾਈ ਦਾ ਕੋਈ ਜ਼ਮਾਨਾ ਹੀ ਨਹੀਂ ਰਹਿ ਗਿਆ। ਸਾਰੀ ਜ਼ਿੰਦਗੀ ਮੈਂ ਆਪਣੀ ਸੱਸ ਦਾ ਘਰ ਛੱਡਿਆ ਤੇ ਆ ਆਣ ਕੇ ਨੰਬਰ ਬਣਾ ਗਈ ਆ ਦਰਾਣੀ। ਵਿਆਹ ਤੋਂ ਬਾਅਦ ਮੇਰੀ ਸੱਸ ਮੇਰੇ ਵੱਲ ਵੇਂਦੀ ਵੀ ਨਹੀਂ ਹੈ, ਬਸ ਇਹੀ ਕਹਿੰਦੀ ਰਹਿੰਦੀ ਹੈ, ਛੋਟੀ ਨੂੰ, ਛੋਟੀ ਨੂੰ, ਛੋਟੀ ਨੂੰ। ਛੋਟੀ ਨੂੰ ਨੇ ਪਤਾ ਨਹੀਂ ਕੀ ਘੋਲ ਕੇ ਪਿਆ ਤਾਂ ਚਾਹ ਤੱਕ ਤੇ ਉਹਨੂੰ ਬਣਾਉਣੀ ਨਹੀਂ ਆਉਂਦੀ। ਆ ਕੱਲ ਉਹਦੇ ਹੱਥ ਦੀ ਚਾਹ ਕੀ ਪੀ ਲਈ, ਹੁਣ ਤੱਕ ਭੈੜਾ ਭੈੜਾ ਸਵਾਦ ਮੇਰੇ ਮੂੰਹ 'ਚ ਹੈਗਾ ਹੈ। ਬਸ ਇੱਕੋ ਹੀ ਗੱਲ, ਮੰਮੀ ਜੀ, ਮੰਮੀ ਜੀ, ਮੰਮੀ ਜੀ, ਬਸ ਇਹੀ ਕਹਿੰਦੀ ਰਹਿੰਦੀ ਹੈ। ਉਹ ਦੋ ਚੀਜ਼ਾਂ ਵੱਧ ਲੈ ਆਂਦੀਆਂ ਆਪਣੇ ਪੇਕਿਆਂ ਤੋਂ, ਹੋਰ ਕੀ। ਗੱਡੀ ਦਿੱਤੀ ਹੂੰ ਤੇ ਨਵੇਂ ਸਟਾਈਲ ਦਾ ਇੱਕ ਟੀਵੀ ਹੈਗਾ, ਉਹ ਦੇ ਦਿੱਤਾ, ਬਸ ਹੋਰ ਕੀ। ਹੋਰ ਕੁਛ ਵੀ ਨਹੀਂ ਆ ਨਾ, ਬਸ ਗੱਲਾਂ ਹੀ ਆ ਉਹਦੇ ਕੋਲ, ਬਣਾਈ ਜਾਓ। ਆ ਮੈਂ ਮੇਰੇ ਹੱਥ ਖਰਾਬ ਹੋ ਗਏ ਕੰਮ ਕਰ ਕਰਕੇ। ਨਾ ਮੈਨੂੰ ਪਤਾ ਹੁੰਦਾ ਕਿ ਮੇਰੇ ਨਾਲ ਇਹ ਕੁਛ ਹੋਣਾ ਆ ਹੈ, ਤੇ ਮੈਂ ਵੀ ਉਤਰਾ ਹੀ ਰਹਿੰਦੀ ਜਿਸ ਤਰ੍ਹਾਂ ਇਹ ਰਹਿੰਦੀ ਆ। ਜੀਨਾਂ ਪਾਉਂਦੀ ਜੀਨਾਂ, ਨਿੱਕੇ ਨਿੱਕੇ, ਉਹ ਕਹਿੰਦੇ ਸ਼ਰਾਬ ਟੌਪ, ਕ੍ਰੌਪ ਟੌਪ ਉਹ ਪਾਉਂਦੀ ਆ। ਮੈਨੂੰ ਪਤਾ ਕੀ ਕਹਿੰਦੀ? ਕਹਿੰਦੀ ਜਠਾਣੀ ਜੀ ਤੁਸੀਂ ਤੇ ਮੇਰੇ ਵੱਡੇ ਹੋ। ਮੈਂ ਕਿਹਾ ਵੱਡੀ ਨੂੰ ਦੱਸ, ਮੈਂ ਸੌ ਸਾਲ ਦੀ ਹੋ ਗਈ ਆ ਹੈ, ਤੇਰੇ ਤੋਂ ਤੇ ਅਜੇ ਵੀ ਮੈਂ ਲੱਖ ਦਰਜੇ ਸੋਹਣੀ ਹੈਗੀ ਆ। ਤੇ ਦੂਜੇ।